नमस्कार, आप देख रहे हैं READNEWS और मैं हूं आपके साथ हर्षिता। लुधियाना पश्चिम विधानसभा उपचुनाव में आम आदमी पार्टी के उम्मीदवार संजीव अरोड़ा की ऐतिहासिक जीत पर टांडा में पार्टी कार्यकर्ताओं ने जोरदार जश्न मनाया। विधायक जसवीर सिंह राजा के मार्गदर्शक और ब्लॉक अध्यक्ष केशव सिंह सैनी की अगुवाई में कार्यकर्ता स्थानीय कार्यालय पर इकट्ठा हुए। उन्होंने ढोल नगाड़ों के साथ जीत का स्वागत किया और पार्टी और मुख्यमंत्री भगवंत मान के समर्थन में नारेबाजी की। ब्लॉक अध्यक्ष सैनी सहित गुरदीप सिंह हैप्पी, सरपंच सुखविंदर जीत झावर, कुलविंदर बब्बल और मास्टर कुलवंत जहूरा ने इसे जनता का विकास के पक्ष में जनादेश बताया। कार्यक्रम में अनिल गोरा, प्रेम जैन, संचित पुरी, राजन सौंधी, विक्की और मनीष समेत कई कार्यकर्ता मौजूद रहे। READNEWS, आपकी आवाज, आपकी खबर।
ਆਮ ਆਦਮੀ ਪਾਰਟੀ ਵਾਸਤੇ ਬਹੁਤ ਹੀ ਇਤਿਹਾਸਕ ਦਾ ਦਿਨ ਹੈ। ਲੁਧਿਆਣਾ ਜਿਮਨੀ ਚੋਣ ਦੇ ਵਿੱਚ ਇੱਕ ਬਹੁਤ ਵੱਡੇ ਮਾਰਜਨ ਨਾਲ ਆਮ ਆਦਮੀ ਦੀ ਪਾਰਟੀ ਦੇ ਕੈਂਡੀਡੇਟ ਸ੍ਰੀ ਸੰਜੀਵ ਅਰੋੜਾ ਜੀ ਨੇ 10,500 ਵੋਟ ਤੋਂ ਵੀ ਜ਼ਿਆਦਾ ਦਾ ਵੋਟ ਦਾ ਮਾਰਜਨ ਲੈ ਕੇ ਜਿੱਤ ਹਾਸਲ ਕੀਤੀ ਹੈ। ਇਹ ਚੀਜ਼ ਦਿਖਾਉਂਦੀ ਹੈ ਕਿ ਲੋਕਾਂ ਨੇ ਆਮ ਆਦਮੀ ਪਾਰਟੀ ਦੀਆਂ ਪਾਲਿਸੀਆਂ ਦੇ ਉੱਤੇ ਆਪਣੀ ਮੋਹਰ ਲਗਾਈ ਹੈ। ਸਰਕਾਰ ਦੇ ਕੀਤੇ ਹੋਏ ਕੰਮ, ਸਰਕਾਰ ਦੇ ਕੀਤੇ ਹੋਏ ਜਿੰਨੇ ਵੀ ਨਸ਼ਿਆਂ ਵਿਰੁੱਧ ਕੰਮ ਹੋਏ ਆ, ਇਹਨਾਂ ਨੂੰ ਲੋਕਾਂ ਨੇ ਪਸੰਦ ਕੀਤਾ ਤੇ ਆਪਣੀ ਰਜ਼ਾਮੰਦੀ ਦਿੱਤੀ ਹੈ। ਇੱਕ ਹੋਰ ਬਹੁਤ ਵੱਡੀ ਜਿਹੜੀ ਖੁਸ਼ਖਬਰੀ ਹੈ, ਇਹ ਸਿਰਫ ਪੰਜਾਬ 'ਚ ਨਹੀਂ ਬਲਕਿ ਪੂਰੇ ਹਿੰਦੁਸਤਾਨ 'ਚ ਫੈਲ ਚੁੱਕੀ ਹੈ। ਗੁਜਰਾਤ ਦੇ ਵਿੱਚ ਵੀ ਇੱਕ ਬਹੁਤ ਵੱਡੇ ਮਾਰਜਨ ਨਾਲ ਆਮ ਆਦਮੀ ਪਾਰਟੀ ਨੇ ਸੀਟ ਜਿੱਤੀ ਹੈ। ਤੇ ਮੈਂ ਸਾਰੇ ਆਮ ਆਦਮੀ ਪਾਰਟੀ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਸਾਰੇ ਹੀ ਉਹਨਾਂ ਵੋਟਰਸ ਨੂੰ ਬਹੁਤ ਵਧਾਈ ਦਿੰਦਾ ਹਾਂ ਜਿਨ੍ਹਾਂ ਨੇ ਆਪਣਾ ਕੌਨਫੀਡੈਂਸ ਆਮ ਆਦਮੀ ਪਾਰਟੀ ਵਿੱਚ ਜਤਾਇਆ ਹੈ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਅੱਜ ਲੁਧਿਆਣਾ ਵਿਖੇ ਜਿਮਨੀ ਚੋਣ ਦਾ ਨਤੀਜਾ ਆਇਆ ਹੈ, ਜਿਹਦੇ ਵਿੱਚ ਆਮ ਆਦਮੀ ਪਾਰਟੀ ਨੇ 10,500 ਤੋਂ ਵੀ ਉੱਪਰ ਵੋਟਾਂ ਨਾਲ ਜਿੱਤ ਪ੍ਰਾਪਤ ਕੀਤੀ ਹੈ। ਇਹ ਜਿੱਤ ਜਿਹੜੀ ਆ ਭਗਵੰਤ ਮਾਨ ਜੀ ਦੀ ਜਿਹੜੀ ਵਿਕਾਸ ਪੱਖੀ ਲਹਿਰ ਚੱਲ ਰਹੀ ਆ, ਨਸ਼ੇ ਦੇ ਵਿਰੁੱਧ ਜਿਹੜੇ ਯੁੱਧ ਚੱਲ ਰਿਹਾ ਹੈ, ਸਿੱਖਿਆ ਕ੍ਰਾਂਤੀ ਹੈ, ਜਿਹੜੀ ਇਹ ਲੋਕਾਂ ਨੂੰ ਰੁਜ਼ਗਾਰ ਦੇਣ ਦੀ ਇੱਕ ਕ੍ਰਾਂਤੀ ਸ਼ੁਰੂ ਹੋਈ ਹੈ, ਉਹਨਾਂ ਸਾਰੀਆਂ ਹੀ ਵਿਕਾਸ ਪੱਖੀ ਚੀਜ਼ਾਂ ਤੇ ਅੱਜ ਮੋਹਰ ਲੱਗੀ ਹੈ। ਔਰ ਇਸ ਇਲੈਕਸ਼ਨ ਦਾ ਬੜਾ ਵੱਡਾ ਇੱਕ ਮੈਸੇਜ ਹੈ ਪੂਰੇ ਪੰਜਾਬ 'ਚ। ਲੁਧਿਆਣਾ ਜਿਹੜਾ ਕਿ ਪੰਜਾਬ ਦਾ ਦਿਲ ਮੰਨਿਆ ਜਾਂਦਾ, ਸੈਂਟਰ ਪੁਆਇੰਟ ਆ, ਅੱਜ ਉੱਥੋਂ ਇੱਕ ਆਮ ਆਦਮੀ ਪਾਰਟੀ ਦੀ ਫਿਰ ਇੱਕ ਵਾਰ ਆਵਾਜ਼ ਬਣ ਕੇ ਉੱਠੀ ਆ ਤੇ ਇਹ 2027 ਵਿੱਚ ਪੂਰੇ ਪੰਜਾਬ 'ਚ ਫੈਲੇਗੀ। ਆਮ ਆਦਮੀ ਪਾਰਟੀ
ਜਿੰਦਾਬਾਦ।